ਜਿਹੜੇ ਦੇਸ਼ਾਂ ਦੀ ਅਸੀਂ ਨਕਲ ਕਰਦੇ ਆ ਨਾ, ਜੇ ਕਿਤੇ ਉਹਨਾਂ ਨੂੰ ਆਹ ਹਾਲ ਵਿਖਾ ਦਿਓ, ਉਹ ਕਹਿਣਗੇ ਜਿਨ੍ਹਾਂ ਨੇ ਇਹ ਗੰਦ ਪਾਇਆ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹਨਾਂ ਤੇ ਤਿੰਨ ਸੌ ਦੋ ਲਾਓ। ਮੈਂ ਹੁਣੇ ਜ਼ਿਕਰ ਕਰ ਰਿਹਾ ਸੀ ਕਿ ਬੰਬੇ ਜਾਂ ਹੋਰ ਦੁਨੀਆ 'ਚ ਕਹਿੰਦੇ ਨੇ ਪੰਜਾਬ ਦਾ ਪਾਣੀ ਤਾਂ ਯਾਰ ਇੰਨਾ ਹੈਲਦੀ ਹੈ, ਪੀ ਲਓ, ਸਿਹਤ ਬਣ ਜਾਂਦੀ ਹੈ। ਕੱਲਾ ਪਾਣੀ, ਆਹ ਪਾਣੀ ਆ ਉਹ। ਕਿਉਂ ਨਹੀਂ ਸਾਡੇ ਹੁਣ ਬੱਚੇ ਓਲੰਪਿਕ 'ਚ ਜਾਂਦੇ, ਏਸ਼ੀਅਡ 'ਚ ਜਾਂਦੇ? ਕਿੱਧਰ ਗਈਆਂ ਕਬੱਡੀਆਂ, ਹਰ ਪਿੰਡ 'ਚ ਖੇਡਦੇ ਹੁੰਦੇ ਸੀ, ਆਹ ਖਾ ਗਿਆ। ਆਪਾਂ ਕਿੰਨੇ ਬੰਦੇ ਭੇਜੇ ਨੇ ਕਿ ਆਪਣੇ ਆਪ ਕੰਮ ਕਰ ਦੇਣਗੇ। ਗੱਲ ਤੁਹਾਡੀ ਸਹੀ ਹੈ ਕਿ ਲੋਕਾਂ ਦਾ ਨਹੀਂ, ਇਹ ਉਹਨਾਂ ਦਾ ਮੁੱਦਾ ਹੋਣਾ ਚਾਹੀਦਾ, ਪਰ ਉਹ ਬੇਸ਼ਰਮ ਨੇ, ਬੇਸ਼ਰਮ ਨੇ ਸਾਰੇ ਦੇ ਸਾਰੇ।
ਫਿਰ ਉਹ ਤਾਂ ਆ ਕੇ ਗਏ ਆ ਜੀ ਇੱਥੇ ਪਹਿਲਾਂ ਸਾਰੇ ਹੀ।
ਕੀ ਉਹਨਾਂ ਨੂੰ ਦੀਦਾ ਨਹੀਂ? ਜਿਹੜੇ ਦੇਸ਼ਾਂ ਦੀ ਅਸੀਂ ਨਕਲ ਕਰਦੇ ਆ ਨਾ, ਜੇ ਕਿਤੇ ਉਹਨਾਂ ਨੂੰ ਆਹ ਹਾਲ ਵਿਖਾ ਦਿਓ, ਉਹ ਕਹਿਣਗੇ ਜਿਨ੍ਹਾਂ ਨੇ ਇਹ ਗੰਦ ਪਾਇਆ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹਨਾਂ ਤੇ ਤਿੰਨ ਸੌ ਦੋ ਲਾਓ, ਕਤਲ ਦਾ ਮੁਕੱਦਮਾ ਹੈ ਇਹ। ਔਰ ਕਤਲ ਵੀ ਸਮੂਹਕ ਤੌਰ ਤੇ ਕਰ ਰਹੇ ਹੋ ਤੁਸੀਂ, ਸਮੂਹਕ ਬੰਦਿਆਂ ਦਾ ਕਤਲ ਕਰ ਰਹੇ ਹੋ। ਐਬ ਜਾਂ ਪਾਣੀ ਦੇ ਕੇ
ਇਹ ਬੰਦਿਆਂ ਦਾ ਕਤਲ ਹੈ ਇਕੱਲਾ, ਦਰਿਆਵਾਂ ਦੇ ਵਿੱਚ ਤਾਂ ਹੋਰ ਬੜੀ ਜ਼ਿੰਦਗੀ।
ਕਿੰਨੀਆਂ ਮੱਛੀਆਂ, ਕੀ ਕੁਛ। ਔਰ ਉਹ ਹਰ ਚੀਜ਼ ਦਾ ਕਿਉਂਕਿ ਤਾਲੁਕ ਅੱਜ ਕੱਲ੍ਹ ਸਾਡੇ ਨਾਲ ਜੁੜ ਜਾਂਦਾ, ਇਨਸਾਨ ਨਾਲ, ਹਿਊਮਨ ਬੀਇੰਗ ਨਾਲ ਜੁੜਦਾ ਆ ਕੇ। ਅਸੀਂ ਵਨਸਪਤੀ ਦਾ ਕਿੰਨਾ ਕਤਲ ਕਰ ਰਹੇ ਹਾਂ। ਇਹੀ ਪਾਣੀ ਜਾ ਕੇ ਫਸਲਾਂ ਨੂੰ ਲੱਗਦਾ, ਇਹੀ ਪਾਣੀ ਜਾਨਵਰ ਪੀਂਦੇ ਨੇ, ਇਹੀ ਮੱਝਾਂ ਪੀਂਦੀਆਂ ਨੇ, ਉਹੀ ਦੁੱਧ ਅਸੀਂ ਪੀਂਦੇ, ਉਹੀ ਬੱਚਿਆਂ ਨੂੰ ਪਿਆਉਂਦੇ ਹਾਂ। ਕਿਹੋ ਜਿਹੀ ਜ਼ਿੰਦਗੀ? ਜਿਵੇਂ ਮੈਂ ਹੁਣੇ ਜ਼ਿਕਰ ਕਰ ਰਿਹਾ ਸੀ ਕਿ ਬੰਬੇ ਜਾਂ ਹੋਰ ਦੁਨੀਆ 'ਚ ਕਹਿੰਦੇ ਨੇ ਪੰਜਾਬ ਦਾ ਪਾਣੀ ਤਾਂ ਯਾਰ ਇੰਨਾ ਹੈਲਦੀ ਹੈ, ਪੀ ਲਓ, ਸਿਹਤ ਬਣ ਜਾਂਦੀ ਹੈ। ਕੱਲਾ ਪਾਣੀ, ਆਹ ਪਾਣੀ ਆ ਉਹ। ਕਿਉਂ ਨਹੀਂ ਸਾਡੇ ਹੁਣ ਬੱਚੇ ਓਲੰਪਿਕ 'ਚ ਜਾਂਦੇ, ਏਸ਼ੀਅਡ 'ਚ ਜਾਂਦੇ? ਕਿੱਧਰ ਗਈਆਂ ਕਬੱਡੀਆਂ, ਹਰ ਪਿੰਡ 'ਚ ਖੇਡਦੇ ਹੁੰਦੇ ਸੀ, ਆਹ ਖਾ ਗਿਆ। ਕਿਉਂ ਨਹੀਂ ਅਸੀਂ ਇਹਨੂੰ ਮੁੱਦਾ ਬਣਾ ਰਹੇ? ਸਾਡੇ ਪ੍ਰੋਬਲਮ ਪਤਾ ਕੀ ਹੈ? ਅਸੀਂ ਆਪਦੀਆਂ ਜ਼ਰੂਰੀ ਚੀਜ਼ਾਂ ਜਿਹੜੀਆਂ, ਉਹਨਾਂ ਨੂੰ ਵੀ ਮੁੱਦਾ ਨਹੀਂ ਬਣਾ ਪਾਉਂਦੇ।
ਇਹ ਮੁੱਦੇ ਬਣਾਉਣੇ ਪੈਂਦੇ ਹੁੰਦੇ ਵੈਸੇ, ਪਰ ਚੁਣ ਕੇ ਵੀ ਤਾਂ ਲੋਕਾਂ ਨੇ ਭੇਜੇ ਹੁੰਦੇ ਆ ਨਾ ਨੁਮਾਇੰਦੇ।
ਉਹ ਲੋਕਾਂ ਦੀ ਜ਼ਮੀਰ ਆਪਾਂ ਚੈੱਕ ਕਰ ਚੁੱਕੇ ਹਾਂ, ਪਿਛਲੇ ਪਝੱਤਰ ਸਾਲਾਂ ਤੋਂ ਮਰੀ ਹੋਈ ਹੈ। ਉਹ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬੰਦੇ ਨੇ, ਉਹਨਾਂ ਨੂੰ ਜਦੋਂ ਵੋਟ ਦੀ ਚੋਟ ਹੁੰਦੀ ਹੈ ਨਾ, ਉਹਨਾਂ ਨੂੰ ਫੇਰ ਸਮਝ ਚ ਪੈਂਦੀ ਹੈ। ਆਪਾਂ ਕਿੰਨੇ ਬੰਦੇ ਭੇਜੇ ਨੇ ਕਿ ਆਪਣੇ ਆਪ ਕੰਮ ਕਰ ਦੇਣਗੇ। ਗੱਲ ਤੁਹਾਡੀ ਸਹੀ ਹੈ ਕਿ ਲੋਕਾਂ ਦਾ ਨਹੀਂ, ਇਹ ਉਹਨਾਂ ਦਾ ਮੁੱਦਾ ਹੋਣਾ ਚਾਹੀਦਾ, ਪਰ ਉਹ ਬੇਸ਼ਰਮ ਨੇ, ਬੇਸ਼ਰਮ ਨੇ ਸਾਰੇ ਦੇ ਸਾਰੇ।
ਫਿਰ ਉਹ ਤਾਂ ਆ ਕੇ ਗਏ ਆ ਜੀ ਇੱਥੇ ਪਹਿਲਾਂ ਸਾਰੇ ਹੀ।
ਕੀ ਉਹਨਾਂ ਨੂੰ ਦੀਦਾ ਨਹੀਂ? ਮੈਨੂੰ ਹੈਰਾਨਗੀ ਹੋ ਗਈ, ਮੈਨੂੰ ਦੱਸਿਆ ਕਿਸੇ ਨੇ, ਆਂਦੇ ਲੁਧਿਆਣੇ 'ਚ ਉਹ ਬੰਦੇ ਗਏ ਫੈਕਟਰੀਆਂ ਵਾਲੇ, ਜੀ ਸਾਡਾ ਇਹ ਬੰਦ ਕਰ ਰਹੇ ਨੇ, ਫੈਕਟਰੀਆਂ ਬੰਦ ਕਰ ਰਹੇ ਨੇ। ਆਂਦਾ ਕਿਹੜਾ ਬੰਦ ਕਰਨਾ ਹੈ ਨਾ, ਉਹਨੂੰ ਬੰਦ ਕਰ ਲਿਓ ਜੀ, ਉਹਨੂੰ ਬੰਦ ਕਰ ਲਿਓ ਜੀ। ਮੈਨੂੰ ਦੱਸੋ ਜੇ ਸਰਕਾਰ ਤੁਹਾਨੂੰ ਕੋਈ ਕਹਿ ਜੇ ਤਾਂ। ਇੱਕ ਵਾਰੀ ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਨੂੰ ਕਿਸੇ ਨੇ ਆ ਪਾਣੀ ਭਰ ਕੇ ਦੇਤਾ, ਉਹ ਆਂਦੇ, ਕਾਕਾ ਇਹ ਕੀ ਹੈ? ਆਂਦੇ ਜੀ ਇਹ ਪਾਣੀ ਹੈ ਜਿਹੜਾ ਅਸੀਂ ਪੀ ਰਹੇ ਹਾਂ, ਆ ਇੱਥੋਂ ਆ ਕੈਮੀਕਲ ਪੈਂਦਾ, ਇਹ ਜਾ ਕੇ ਅੱਗੇ ਡਿਸਟਰੀਬਿਊਟ ਹੁੰਦਾ, ਅਸੀਂ ਇਹਨੂੰ ਪੀਂਦੇ ਹਾਂ। ਆਂਦਾ ਵੀ ਬੰਦ ਕਰੋ। ਇੱਕ ਮਹੀਨਾ ਬੰਦ ਰਹੀਆਂ, ਇੱਕ ਮਹੀਨੇ ਬਾਅਦ ਫਿਰ ਖੁੱਲ ਗਈਆਂ, ਉਹੀ ਸਾਰੀ ਲੌਬੀ ਕੰਮ ਕਰ ਗਈ। ਉਹਨਾਂ ਨੇ ਪੈਸਾ ਦਿੱਤਾ, ਉਹਨਾਂ ਨੇ ਵੋਟਾਂ ਦਾ ਡਰ ਵਿਖਾਇਆ, ਉਹਨਾਂ ਨੇ ਕੀ ਵਿਖਾਇਆ I don't know, ਸੱਤਰ ਰੀਜ਼ਨ ਨੇ ਉਹਨਾਂ ਤੇ ਦਬਾਅ ਪਾਉਣ ਦੇ।
ਜਿਹੜੇ ਪੰਜਾਬ
ਪਰ ਕੀ ਇਹ ਜੇ ਲੋਕ ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੈ ਜਿਹੜੇ ਪਾ ਰਹੇ ਨੇ, ਤੇ ਉਹ ਲੋਕ ਜਿਹੜੇ ਪੈਸਾ ਲੈ ਕੇ ਇਹਨਾਂ ਨੂੰ ਹੋਣ ਦੇ ਰਹੇ ਨੇ, ਅਸੀਂ ਉਹਨਾਂ ਤੇ ਬੈਠੇ ਰਵਾਂਗੇ? ਅਸੀਂ ਨਹੀਂ ਉੱਠਾਂਗੇ।